ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀਓ ਤਨਾਸ਼ਰੀ ਮਹੱਲਾ ਪੰਜਵਾ ਔਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ-ਸਾਸ ਪ੍ਰਿਤ ਪਾਲੇ ਪ੍ਰਭ ਬਸਿਓ ਲਾਗ ਰਹਿਓ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬੜਾਈ ਆਰੇ ਸੇਮਰ ਸੇਮਰ ਅਨੰਦ ਕਰਨਾਨਕ ਪ੍ਰਭ ਪੂਰਨ ਪੈ ਜਰਖਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਤਨ ਆਸਰੀ ਮਹੱਲਾ 5 ਅੱਖੀ ਕੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਹ ਸਾਹ ਪ੍ਰਿਤ ਪਾਲੇ ਪ੍ਰਭ ਸਿਓ ਲਾਗ ਰਿਹਾ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਰੋ मन बिलास, बिलास पै साहिब के अचरज देख बड़ाई अरे सिमर सिमर आनंद कर नानक प्रभु पूर्ण पै जड़खाई वाहे गुरु जी का गुर्जी खालसा वाहे गुरु जी की फतेह ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀਓ ਤਨਾಶ್ರೀ ਮਹੱਲਾ ਪੰਜਵਾ ਔਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ-ਸਾਸ ਪ੍ਰਿਤ ਪਾਲੇ ਪਰਾਵਸੋ ਲੱਗ ਰਿਓ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਰੋ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬੜਾਈ ਅਰੇ ਸੇਮਰ ਸੇਮਰ ਅਨੰਦ ਕਰਨਾ ਨਾਨਕ ਪ੍ਰਭ ਪੂਰਨ ਪੈ ਜਰਖਾਈ ਵਾਹਿਗੁਰਜੀ ਦਾ ਖਾਲਸਾ ਹੈ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਾਤ ਸ੍ਰੀ ਮਹੱਲਾ ਪੰਜਵਾਂ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ हाथ दे, दे रखे अपने को सास सास, सास प्रित पाले प्रभु स्यो लाग रहयो मेरा जीत आदो अंत प्रभु सदा सहाय तन हमारा मीत रहारो मन विलास पए साहिब के ਅਚਰਜ ਦੇਖ ਬੜਾਈ ਅਰੇ ਸੇਮਰ ਸੇਮਰ ਅਨੰਦ ਕਰਨ ਨਾਨਕ ਪ੍ਰਭ ਪੂਰਨ ਪੈ ਜਰਖਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਨਾਸਰੀ ਮਹੱਲਾ ਪੰਜਵਾ ਔਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਿਧ ਪਾਲੇ ਪ੍ਰਭ ਸਿਓ ਲਾਗ ਰਿਹਾ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬੜਾਈ ਅਰੇ ਸੇਮਰ ਸੇਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪਏ ਜਰਖਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਇਗਰੂ ਸਾਹਿਬ ਜੀਓ ਤਨਾਸ਼ਰੀ ਮਹੱਲਾ ਪੰਜਵਾਂ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਹਸ ਸਾਹਸ ਪ੍ਰਿਧ ਪਾਲੇ પ્રભુ સયો લાગ રહયો મેરા જીત આદ અંત પ્રભ સદા સહાઈ તન હમારા મિત રહારો મન બિલાસ પયે સાહેબ કે અચરજ દેખ બડાઈ ਆਰੇ ਸੇਮਰ ਸੇਮਰ ਅਨੰਦ ਕਰਨਾਨਕ ਪ੍ਰਭ ਪੂਰਨ ਪੈ ਜਰਖਾਈ ਵਾਹਿਗੁਰਜੀ ਦਾ ਖਾਲਸਾ ਹੈ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਾਸ਼ਰੀ ਮਹੱਲਾ 5 ਓ ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਸਾਹ ਸਾਹ ਪ੍ਰਿਤ ਪਾਲੇ ਪ੍ਰਭ ਸਿਓ ਲਾਗ ਰਿਹਾ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਰੋ मन बिलास, बिलास पए साहिब के अचरज देख बड़ाई अर सेमर सेमर आनंद कर नानक प्रभु पूरन पै जड़खाई वाहे गुरु जी का खालसा वाहे गुरु जी की फतेह ਸਤਨਾਮ ਸ੍ਰੀ ਵਾਇਗਰੂ ਸਾਹਿਬ ਜੀਓ ਤਨਾਸਰੀ ਮਹੱਲਾ ਪੰਜਵਾ ਔਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ-ਸਾਸ ਪ੍ਰਿਥ ਪਾਲੇ ਪਰਾਵਸੋ ਲਗ ਰਿਓ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬੜਾਈ ਆਰੇ ਸੇਮਰ ਸੇਮਰ ਅਨੰਦ ਕਰਨਾਨਕ ਪ੍ਰਭ ਪੂਰਨ ਪੈ ਜਰਖਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ